ਕ੍ਰਾਂਤੀਪਾਲ ਸਿੰਘ ਚੌਹਾਨ ਮਜੀਠਾ। 15 ਅਗਸਤ ਸੁਤੰਤਰਤਾ ਦਿਵਸ ਦੀ ਰਿਪੋਰਟ। ਅੰਮਿ੍ਤਸਰ 79ਵੇਂ ਸੁਤੰਤਰਤਾ ਦਿਵਸ ਮੌਕੇ ਤੇ ਵੈਜੀਟੇਬਲ ਐਂਡ ਫਰੂਟ commission agent association (ਰਜਿ) ਮੁਸਕਰਾਉਂਦਾ ਚਿਹਰਾ ਯੂਨੀਅਨ ਵੱਲੋਂ ਸਬਜ਼ੀ ਮੰਡੀ ਵੱਲਾ ਅੰਮ੍ਰਿਤਸਰ ਦੇ ਮੈਂਬਰਾਂ ਵੱਲੋਂ ਲਹਿਰਾਇਆ ਗਿਆ ਭਾਰਤ ਤਿਰੰਗਾ ਝੰਡਾ। ਯੂਨੀਅਨ ਦੇ ਵਰਕਰਾਂ ਨੇ ਬੜੇ ਉਤਸ਼ਾਹ ਨਾਲ ਕੌਮੀ ਝੰਡੇ ਦੀ ਰਸਮ ਨੂੰ ਅਦਾ ਕੀਤਾ ਗਿਆ ਤੇ ਕਿਹਾ ਕਿ ਸਾਰਿਆਂ ਨੂੰ ਰਲ ਮਿਲ ਕੇ ਰਹਿਣ ਦਾ ਸੁਨੇਹਾ ਦਿੱਤਾ। ਪੱਤਰਕਾਰ ਕ੍ਰਾਂਤੀਪਾਲ ਸਿੰਘ ਚੌਹਾਨ ਮਜੀਠਾ ਦੀ ਵਿਸ਼ੇਸ਼ ਰਿਪੋਰਟ। ਪੱਤਰਕਾਰ ਕ੍ਰਾਂਤੀਪਾਲ ਸਿੰਘ ਚੌਹਾਨ ਮਜੀਠਾ। 15 ਅਗਸਤ ਸੁਤੰਤਰਤਾ ਦਿਵਸ ਦੀ ਰਿਪੋਰਟ। ਅੰਮਿ੍ਤਸਰ 79ਵੇਂ ਸੁਤੰਤਰਤਾ ਦਿਵਸ ਮੌਕੇ ਤੇ ਵੈਜੀਟੇਬਲ ਐਂਡ ਫਰੂਟ commission agent association (ਰਜਿ) ਮੁਸਕਰਾਉਂਦਾ ਚਿਹਰਾ ਯੂਨੀਅਨ ਵੱਲੋਂ ਸਬਜ਼ੀ ਮੰਡੀ ਵੱਲਾ ਅੰਮ੍ਰਿਤਸਰ ਦੇ ਮੈਂਬਰਾਂ ਵੱਲੋਂ ਲਹਿਰਾਇਆ ਗਿਆ ਭਾਰਤ ਤਿਰੰਗਾ ਝੰਡਾ।
ਇੱਕ ਮਿੰਟ ਜੀ, ਇੱਕ ਮਿੰਟ। ਕਰ ਲਓ, ਕਰ ਲਓ ਮਾੜਾ ਜਿਹਾ।
ਜਿਹਨੂੰ ਵੀ ਮੌਕਾ ਦੇ ਦਿਓ।
ਉਧਰ ਆਮ ਕਰੋ।
ਜੇ ਕੋਈ ਕੈਮਰਾ ਚੱਲਣਾ ਸਹਿਯੋਗ ਕੀਤਾ,
ਐ ਕਰੋ, ਐ।
ਮਾਨ ਸਨਮਾਨ ਕਰਨਾ ਸਾਡਾ ਪਹਿਲਾ ਫਰਜ਼ ਹੈ। ਬੋਲੇ ਸੋ ਨਿਹਾਲ! ਨਾਰਾ ਵੀਰ ਬਜਰੰਗੇ!
ਰਸਮ ਅਦਾ ਕੀਤੀ ਗਈ, ਕੀ ਕਹਿਣਾ ਚਾਹੋਗੇ?
ਜੀ, ਮੈਂ ਆਪਣੇ ਸਾਰੇ ਦੇਸ਼ ਵਾਸੀਆਂ ਤੇ ਮੰਡੀ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ 79ਵੇਂ ਆਜ਼ਾਦੀ ਦੇ ਦਿਹਾੜੇ ਦੇ ਸਾਰੇ ਮੇਰੇ ਵੀਰ ਸਾਰੇ ਇਕੱਠੇ ਹੋਏ ਆ, ਇਹਨਾਂ ਨੇ ਬਹੁਤ ਮਾਣ ਸਨਮਾਨ ਦਿੱਤਾ ਜੀ ਸਾਰਾ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਕਦੀ ਇੰਨਾ ਇਕੱਠ ਕਦੀ ਮੰਡੀ ਵਿੱਚ ਦੇਖਿਆ?
ਇਹ ਜੀ ਅਜੇ ਤੱਕ ਤੇ ਇੰਨਾ ਮੰਡੀ ਕਦੀ ਇਕੱਠ ਨਹੀਂ ਹੋਇਆ, ਪਰ ਐਤਕੀਂ ਪਹਿਲੀ ਵਾਰੀ ਆ ਵੀ ਜਿਹੜਾ ਆਪਾਂ ਸਾਰੇ ਆੜ੍ਹਤੀ ਸਾਹਿਬਾਨ ਮੇਰੇ ਫੜੀਏ ਵੀਰ ਤੇ ਸਾਰੇ ਮਨੀਸ਼ ਸਾਹਿਬ, ਸਾਰਿਆਂ ਦਾ ਬਹੁਤ ਬਹੁਤ ਦਿਲ ਤੋਂ ਧੰਨਵਾਦ ਆ ਜਿਹੜੇ ਅੱਜ ਇਸ ਟਾਈਮ ਤੇ ਪਹੁੰਚ ਗਏ ਤੇ ਇਹਨਾਂ ਨੇ ਸਾਡੇ ਨਾਲ ਤੇ ਝੰਡੇ ਰਸਮ ਅਦਾ ਕੀਤੀ ਹੈ ਜੀ।
ਡਿਵੈਲਪਮੈਂਟ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਡਿਵੈਲਪਮੈਂਟ ਜੀ, ਹੁਣ ਦੇਖੋ ਜੋ ਦੀ ਸਾਡੇ ਅਸੀਂ ਯੂਨੀਅਨ ਬਣਾ ਕੇ ਕੰਮ ਕਰ ਰਹੇ ਆ ਤੇ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ। ਜੇ ਪਾਣੀ ਦਾ ਸਮੱਸਿਆ ਤੇ ਉਹ ਵੀ ਆਪਾਂ ਹੱਲ ਕਰਤੀ ਆ ਤੇ ਦੂਜਾ ਹੁਣ ਸ਼ੈੱਡ ਤੇ ਟੀਨਾਂ ਦਾ ਉਹ ਵੀ ਕੰਮ ਚੱਲਣ ਡਿਆ ਜੀ। ਰੋਡ ਤੇ ਸਾਫ਼ ਸਫਾਈ ਦਾ ਤੁਸੀਂ ਆਪ ਝਾਤੀ ਮਾਰ ਲਓ ਜੀ, ਉਹ ਵੀ ਸਾਰੇ ਕੰਮ ਹੋਣ ਡਏ ਆ। ਬਾਕੀ ਸਭ ਚੱਲੀ ਜਾਣਾ ਸਾਰਾ ਹੌਲੀ ਹੌਲੀ ਕੰਮ ਤਾਂ ਆਪਾਂ ਸਾਰੇ ਕਰੀ ਜਾਵਾਂਗੇ ਜੀ।
ਆਜ਼ਾਦੀ, ਆਪਣਾ ਨਾਮ ਦੱਸ ਕੇ ਜੀ, ਆਜ਼ਾਦੀ ਦਿਵਸ ਤੇ ਆਪਣਾ ਨਾਮ ਦੱਸ ਕੇ ਕੀ ਕਹਿਣਾ?
Punjab State Fruit and Vegetable Union Amritsar the chief patron, ਸਭ ਸੱਜਣਾਂ ਨੂੰ, ਸਭ ਭਰਾਵਾਂ ਨੂੰ ਵਧਾਈ ਦੇਣਾ। ਇਹ ਕਿਉਂ ਦੂਜਾ ਯੂਨੀਅਨ ਬਣੀ, ਕਈ ਗੱਲਾਂ ਆਈਆਂ, ਕਿਸੇ ਨੂੰ ਬੁਰਾ ਨਹੀਂ ਕਹਿਣਾ। ਅਸੀਂ ਇੱਕੋ ਗੱਲ ਕਹੀ ਹੈ, ਕੋਈ ਖਰਚਾ, ਕੋਈ ਚੰਦਾ, ਕੋਈ 5 ਰੁਪਏ ਨਹੀਂ ਲਵਾਂਗੇ। ਨਾ ਪੰਜਾਬ ਸਰਕਾਰ ਦਾ ਕੋਈ ਮੁਲਾਜ਼ਮ ਪੈਸਾ ਲੈਂਦਾ ਹੈ, ਨਾ ਸੈਂਟਰ ਸਰਕਾਰ ਦਾ ਆਉਂਦਾ। ਕੀ ਕਰਨੇ ਪੈਸੇ ਲੈ ਕੇ? ਸਾਰੇ ਕਰੋੜਪਤੀ, ਲੱਖਾਂਪਤੀ ਆੜ੍ਹਤੀ ਨੇ, ਆਪਣਾ ਖਰਚਾ ਆਪ ਕਰਨਗੇ, ਕਿਸੇ ਦਾ ਕੋਈ ਭਾਰ ਨਹੀਂ ਪੈਣਾ। ਜੈ ਹਿੰਦ।
Surinder Bindra, General Secretary, the Vegetable and Fruit Commission Agents Association, ਸਬਜ਼ੀ ਮੰਡੀ ਵੱਲਾ ਅੰਮ੍ਰਿਤਸਰ।
ਅੱਜ ਦੇਸ਼ ਦਾ 79ਵਾਂ ਸੁਤੰਤਰਤਾ ਦਿਵਸ ਹੈ। ਇਸ ਮੌਕੇ ਤੇ ਜਿਹੜਾ ਇਹ ਇਕੱਠ ਇਕੱਠਾ ਹੋਇਆ, ਇਹ ਇਸ ਚੀਜ਼ ਨੂੰ ਦੱਸਦਾ ਵਾ ਕਿ ਸਾਡੀ ਮੰਡੀ ਵਿਕਾਸ ਚਾਹੁੰਦੀ ਹੈ। ਜਿਹੜਾ ਵਿਕਾਸ ਅੱਜ ਸਾਡੇ ਅੰਮ੍ਰਿਤਸਰ ਦੇ ਡੀਸੀ ਸਾਹਿਬ, ਪੰਜਾਬ ਮੰਡੀ ਬੋਰਡ ਦੇ ਸੈਕਟਰੀ ਸ਼੍ਰੀ ਰਾਮ ਸਿੰਘ ਜੀ ਔਰ ਸਾਡੇ ਮੰਡੀ ਬੋਰਡ ਦੇ ਚੇਅਰਮੈਨ ਬਲਜੀਤ ਸਿੰਘ ਰਿੰਕੂ ਜੀ ਔਰ ਸੈਕਟਰੀ ਕੌੜਾ ਸਾਹਿਬ, ਇਹਨਾਂ ਨੇ ਜੋ ਜੋ ਮੰਗਾਂ ਸੀ ਡੀਸੀ ਸਾਹਿਬ ਦੀ ਮੀਟਿੰਗ 'ਚ ਦਿੱਤੀਆਂ ਔਰ ਉਹਦੇ ਉੱਤੇ ਪਹਿਰਾ ਦਵਾਉਂਦਿਆਂ ਸਾਡੇ ਵਿਧਾਇਕ ਜਿਹੜੇ ਆ, ਐਮਐਲਏ ਜੀਵਨਜੋਤ ਕੌਰ ਜੀ, ਉਹਨਾਂ ਨੇ ਮੋਹਰ ਲਾਈ ਹੈ ਕਿ ਸਾਰੇ ਵਿਕਾਸ ਦੇ ਕੰਮ ਇੱਕ ਮਹੀਨੇ ਦੇ ਵਿੱਚ ਆਰੰਭ ਕਰੋ, ਜਿਹਦੇ ਵਿੱਚ ਹਰ ਸ਼ੈੱਡ ਦੇ ਉੱਤੇ ਇੱਕ ਕੰਟੇਨਰ ਲਾਇਆ ਜਾਵੇ ਕੂੜਾ ਸੁੱਟਣ ਵਾਸਤੇ, ਜਿਹਨੂੰ ਚੁੱਕਣ ਵਾਸਤੇ ਇੱਕ ਹਾਈਡਰਾਮੈਚ ਵੱਡੀ ਮਸ਼ੀਨ ਚਾਹੀਦੀ ਹੈ, ਉਹ ਦਿੱਤੀ ਜਾਵੇ। ਔਰ ਟੀਨਾਂ ਦਾ ਕੰਮ, ਕਈ ਅਫਸਰ ਕਹਿੰਦੇ ਸੀ ਕਿ ਮੰਡੀ ਦੇ ਵਿੱਚ ਵਿਕਾਸ ਦਾ ਕੰਮ ਨਹੀਂ ਹੋ ਸਕਦਾ। ਉਹਨਾਂ ਨੂੰ ਜਦੋਂ ਡਿਟੇਲ ਉੱਥੇ ਦੱਸੀ ਗਈ ਕਿ ਵਰਕਸ ਆਫ ਡਿਫੈਂਸ ਐਕਟ ਦੀ ਜਿਹੜੀ ਸੈਕਸ਼ਨ 7B1 ਹੈ, ਉਹਦੇ ਵਿੱਚ ਕੱਚਾ ਕੰਸਟਰਕਸ਼ਨ ਅਲਾਊਡ ਹੈ, ਜਿਹੜਾ ਰਿਮੂਵੇਬਲ ਹੈ ਉਹਨੂੰ ਅਲਾਊਡ ਹੈ। ਉਸ ਚੀਜ਼ ਉੱਤੇ ਗੌਰ ਕਰਦਿਆਂ ਅਫਸਰਾਂ ਨੇ ਵੇਖਿਆ ਕਿ ਵਾਕਈ ਯਾਰ ਇਹ ਕੰਮ ਹੋ ਸਕਦਾ। ਉਹਨਾਂ ਨੇ ਉਹ ਟੀਨਾਂ ਦਾ ਕੰਮ ਜਿਹੜਾ ਵਾ ਉਹ ਅਲਾਊਡ ਕਰ ਦਿੱਤਾ ਔਰ ਟੀਨਾਂ ਪੈਣੀਆਂ ਸ਼ੁਰੂ ਹੋ ਗਈਆਂ। ਵਿਕਾਸ ਦਾ ਵੀ ਜੋ ਹਾਲ ਹੈ ਔਰ ਲਗਾਤਾਰ ਸਫਾਈ ਹੋ ਰਹੀ ਹੈ ਔਰ ਜੋ ਉਮੀਦ ਹੈਗੀ ਹੈ ਇਸ ਵੇਲੇ ਸੜਕਾਂ ਦਾ, ਚਾਰ ਦੀਵਾਰੀ ਦਾ, ਉਹ ਸਾਡੇ ਇੱਕ ਸੈਂਟਰ ਦੇ ਲੀਡਰ ਨੇ, ਉਹਨਾਂ ਨੇ ਵੀ ਉਪਰਾਲਾ ਕੀਤਾ ਕਿ ਜਿੰਨੇ ਵੀ ਕੰਮ ਸਾਡੇ ਪੈਂਡਿੰਗ ਹੈ ਉਹਨਾਂ ਨੂੰ ਪਰਮਿਸ਼ਨ ਦਵਾ ਦਿੱਤੀ ਜਾਵੇ, ਕਿਉਂਕਿ ਜਦੋਂ ਸੁਪਰੀਮ ਕੋਰਟ ਨੇ ਆਰਡਰ ਕੀਤਾ ਸੀ 2003 ਦੇ ਵਿੱਚ, ਉਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਜਿਹੜਾ ਮੁੱਢਲੀਆਂ ਸਹੂਲਤਾਂ ਉਹਨਾਂ ਨੂੰ ਨਹੀਂ ਰੋਕਿਆ ਜਾਏਗਾ, ਬਟ ਉਹਦੇ ਵਾਸਤੇ ਤੁਹਾਨੂੰ ਪਰਮਿਸ਼ਨ ਮੰਗਣੀ ਪਏਗੀ। ਉਹ ਪਰਮਿਸ਼ਨ ਹੁਣ ਸੈਕਟਰੀ ਸਾਹਿਬ ਨੇ ਮੰਗੀ ਹੈ ਔਰ ਸਾਨੂੰ ਪੂਰੀ ਉਮੀਦ ਹੈ ਕਿ ਜਲਦੀ ਤੋਂ ਜਲਦੀ ਉਹਦੀ ਪਰਮਿਸ਼ਨ ਮਿਲ ਜਾਏਗੀ ਔਰ ਉਹ ਵਿਕਾਸ ਦੇ ਕੰਮ ਜਿਹੜੇ ਆ ਸ਼ੁਰੂ ਹੋ ਜਾਣਗੇ। 15 ਅਗਸਤ ਦੇਖੋ, ਅੱਜ ਜਿੱਡਾ ਵੱਡਾ ਇਕੱਠ ਹੋਇਆ, ਇਹ ਜੋ ਦੇਸ਼ ਦੀ ਆਜ਼ਾਦੀ ਵਾਸਤੇ ਸਾਰਿਆਂ ਨੂੰ ਪਤਾ ਸਾਡੇ ਜੋ ਸ਼ਹੀਦਾਂ ਨੇ ਕੁਰਬਾਨੀਆਂ ਦਿੱਤੀਆਂ। ਲਾਸਟ ਟਾਈਮ ਦੇ ਉੱਤੇ 14 ਜਿਹੜੀ ਅਗਸਤ ਸੀ 1947, ਲਾਰਡ ਮਾਊਂਟਬੈਟਨ ਨੇ ਜਿਹੜਾ ਪਾਕਿਸਤਾਨ ਨੂੰ ਆਜ਼ਾਦ ਕੀਤਾ, ਫਿਰ ਉਸ ਤੋਂ ਬਾਅਦ ਇੰਡੀਆ ਨੂੰ ਕੀਤਾ। ਉਹ ਜਿਹੜੀ ਆਜ਼ਾਦੀ ਦੇ ਵਿੱਚ ਸਾਡੇ ਕਈ ਨੌਜਵਾਨ, ਅੱਜ ਦੇ ਨੌਜਵਾਨ ਤੇ ਚਲੋ ਅਸੀਂ ਕਹਿੰਦੇ ਕੋਈ ਕੰਮ ਕਰਨ ਦੇ ਵਿੱਚ ਸੋਚਦੇ ਆ, ਉਹਨਾਂ ਨੇ ਆਪਣੀਆਂ ਜਵਾਨੀਆਂ ਘਾਲ ਦਿੱਤੀਆਂ, ਉਮਰਾਂ ਗਾਲ ਦਿੱਤੀਆਂ। ਕਿ ਉਹਨਾਂ ਦਾ ਸੁਪਨਾ ਨਹੀਂ ਸੀ ਕਿ ਅਸੀਂ ਵੀ ਖੇਡੀਏ, ਖਾਈਏ, ਪੀਏ, ਮੌਜਾਂ ਕਰੀਏ? ਉਹਨਾਂ ਨੇ ਉਹ ਸਭ ਚੀਜ਼ਾਂ ਨੂੰ ਤਿਆਗ ਕਰਕੇ ਸਾਨੂੰ ਆਜ਼ਾਦੀ ਦਿਵਾਉਣ ਲਈ ਸ਼ਹੀਦ ਊਧਮ ਸਿੰਘ ਜੀ ਨੇ ਕੀ ਕਾਰਨਾਮੇ ਕੀਤੇ, ਉਹ ਸਾਰਾ ਦੁਨੀਆ ਜਾਣਦੀ ਹੈ। ਔਰ ਉਹਨਾਂ ਦੇ ਨਕਸ਼ੇ ਕਦਮ ਤੇ ਹੀ ਚੱਲਦੇ ਹੋਏ ਅੱਜ ਜੋ ਵੀ ਆਪਣੇ ਦੇਸ਼ ਨੂੰ ਬਚਾਈਏ। ਵੈਸੇ ਵੀ ਸਾਡਾ ਦੇਸ਼ ਬੁਲੰਦੀਆਂ ਤੇ ਹੈ। ਸਾਡੇ ਦੇਸ਼ ਦੀ ਜਿਹੜੀ ਜੀਡੀਪੀ ਹੈ 7.45 ਹੋ ਗਈ ਹੈ, ਜਿਹੜੀ ਸ਼ੋਅ ਕਰਦੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਜਿਹੜਾ ਦੇਸ਼ ਉਹ ਪਹਿਲੇ ਨੰਬਰ ਤੇ ਪਹੁੰਚਿਆ ਹੈਗਾ।
ਇਹਦੇ ਨਾਲ ਹੀ ਮੈਂ ਧੰਨਵਾਦ ਕਰਦਾ ਸਰ।
79 ਵਰਸ਼ 15 ਅਗਸਤ ਅੱਜ ਬੜੇ ਧੂਮਧਾਮ ਨਾਲ ਮਨਾਇਆ ਗਿਆ, ਜਿਹਦੇ ਵਿੱਚ ਮੇਰੇ ਸਾਰੇ ਭਰਾ, ਸੱਜਣ ਆੜ੍ਹਤੀ ਭਰਾ, ਮਜ਼ਦੂਰ ਭਰਾ ਔਰ ਲੇਬਰ ਭਰਾ, ਸਾਰੇ ਮੁਨੀਮ ਭਰਾ, ਸਾਰੇ ਇਕੱਠੇ ਹੋ ਕੇ ਇਹ ਝੰਡੇ ਦੀ ਥੱਲੇ ਆਜ਼ਾਦੀ ਦਾ ਦਿਨ ਮਨਾਇਆ ਜਾ ਰਿਹਾ ਹੈ। ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਇਸ ਵਾਸਤੇ ਜਿਹੜਾ ਵੀ ਅੱਗੋਂ ਨਵਾਂ ਕੋਈ ਕੰਮ, ਕੋਈ ਤਕਲੀਫ, ਦੁੱਖ ਤਕਲੀਫ ਹੋਵੇਗੀ, ਸਾਡੇ ਕੋਲ ਕੋਈ ਭੈਣ ਭਰਾ ਜਾਏਗਾ, ਉਹਦੀ ਅਸੀਂ ਗੱਲ ਸੁਣਾਂਗੇ। ਸਾਰੇ ਭਰਾ ਬਹਿ ਕੇ ਉਹਦਾ ਇੰਤਜ਼ਾਰ ਫਾਇਦਾ ਕਰਾਂਗੇ। ਕੋਈ ਤਕਲੀਫ ਨਹੀਂ ਹੋਵੇਗੀ ਕਿਸੇ ਨੂੰ, ਨਾ ਕਿਸੇ ਭਰਾ ਯੂਨੀਅਨ ਵਾਲੇ ਨੂੰ, ਨਾ ਕਿਸੇ ਭਰਾ ਰਿਟੇਲਰ ਨੂੰ, ਨਾ ਕਿਸੇ ਭਰਾ ਜ਼ਿਮੀਂਦਾਰ ਨੂੰ ਕਰਕੇ। ਜੋ ਆਉਣ ਵਾਲਾ ਭੈਣ ਭਰਾ ਨੂੰ ਕੋਈ ਤਕਲੀਫ ਹੋਵੇ, ਉਹਦੇ ਅਸੀਂ ਜ਼ਿੰਮੇਵਾਰ ਹੋਵਾਂਗੇ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ।